ਸਤਿ ਸ਼੍ਰੀ ਅਕਾਲ, smz news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਕਾਂਗਰਸੀ ਆਗੂ ਸੁਖਪਾਲ ਖਹਿਰਾ ਨੂੰ ਸੁਪਰੀਮ ਕੋਰਟ ਤੋਂ ਮਿਲੀ ਰਾਹਤ, ਜ਼ਮਾਨਤ ਨੂੰ ਰੱਖਿਆ ਬਰਕਰਾਰ। Punjab ਸਰਕਾਰ ਦੀ ਅਪੀਲ ਸੁਪਰੀਮ ਕੋਰਟ ਨੇ ਕੀਤੀ ਰੱਦ। ਮੁਲਾਜ਼ਮ ਪੱਕੇ ਕਰਨਾ Punjab ਸਰਕਾਰ ਲਈ ਬਣਿਆ ਟੇਢੀ ਖੀਰ, ਘੱਟ ਯੋਗਤਾ ਤੇ ਸੁਪਰੀਮ ਕੋਰਟ ਦਾ ਫੈਸਲਾ, ਮੁਲਾਜ਼ਮਾਂ ਨੂੰ ਪੱਕਾ ਕਰਨ 'ਚ ਹੈ ਵੱਡਾ ਰੋੜਾ। ਅਪਰਾਧੀ ਦਾ ਮੈਡੀਕਲ ਕਰਵਾਉਣ ਗਏ ਏਐਸਆਈ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ, ਮੁਲਜ਼ਮ ਦਾ ਪਿੱਛਾ ਕਰਦਿਆਂ ਮੁਲਾਜ਼ਮ ਨੂੰ ਪਿਆ ਦਿਲ ਦਾ ਦੌਰਾ। Punjab ਦੇ ਟੋਲ ਪਲਾਜ਼ੇ ਹੋਣਗੇ ਫ੍ਰੀ, ਕੌਮੀ ਇਨਸਾਫ਼ ਮੋਰਚੇ ਵੱਲੋਂ ਕੀਤਾ ਗਿਆ ਧਰਨੇ ਦਾ ਐਲਾਨ। ਵੀਹ ਜਨਵਰੀ ਨੂੰ Punjab ਦੇ ਨੌਂ ਜ਼ਿਲ੍ਹਿਆਂ ਦੇ ਤੇਰਾਂ ਟੋਲ ਪਲਾਜ਼ਿਆਂ ਨੂੰ ਤਿੰਨ ਘੰਟਿਆਂ ਲਈ ਕਰਵਾਇਆ ਜਾਵੇਗਾ ਫ੍ਰੀ। ਕੜਾਕੇ ਦੀ ਠੰਡ ਤੋਂ ਅੱਜ ਨਹੀਂ ਮਿਲੇਗੀ ਰਾਹਤ, Punjab 'ਚ ਧੁੰਦ ਕਾਰਨ ਵਿਜ਼ਿਬਿਲਿਟੀ ਹੋਈ ਜ਼ੀਰੋ। ਹਰਿਆਣਾ ਦੇ ਸੋਲਾਂ ਜ਼ਿਲ੍ਹਿਆਂ 'ਚ ਕੋਲਡ ਡੇ ਅਲਰਟ, ਮੌਸਮ ਵਿਭਾਗ ਵੱਲੋਂ Punjab ਦੇ ਚੌਦਾਂ ਜ਼ਿਲ੍ਹਿਆਂ 'ਚ ਔਰੇਂਜ ਅਲਰਟ ਜਾਰੀ। ਐਸਈਐਲ ਟੈਕਸਟਾਈਲ ਦੇ ਮਾਲਕ ਨੀਰਜ ਸਲੂਜਾ ਗ੍ਰਿਫਤਾਰ, ਪੰਦਰਾਂ ਸੌ ਤੀਹ ਕਰੋੜ ਰੁਪਏ ਦੀ ਧੋਖਾਧੜੀ ਮਾਮਲੇ 'ਚ ਦਰਜ ਹੋਈ ਸੀ ਐਫ ਆਈ ਆਰ। ਈਡੀ ਦੇ ਸਮਨ ਤੇ ਪੇਸ਼ ਨਹੀਂ ਹੋਏ ਸੀਐਮ ਅਰਵਿੰਦ ਕੇਜਰੀਵਾਲ, ਜਾਂਚ ਏਜੰਸੀ ਭੇਜ ਸਕਦੀ ਹੈ ਪੰਜਵਾਂ ਸਮਨ। ਲੁਧਿਆਣਾ 'ਚ ਭ੍ਰਿਸ਼ਟਾਚਾਰ ਖਿਲਾਫ ਵਿਜੀਲੈਂਸ ਦੀ ਕਾਰਵਾਈ, ਪੰਜ ਹਜ਼ਾਰ ਦੀ ਰਿਸ਼ਵਤ ਲੈਂਦਿਆਂ ਮਨਦੀਪ ਸਿੰਘ ਮੁੰਸ਼ੀ ਰੰਗੇ ਹੱਥੀਂ ਕੀਤੇ ਗ੍ਰਿਫਤਾਰ। ਕੈਨੇਡਾ 'ਚ ਕਸੂਤੇ ਫਸੇ ਆਪ ਦੇ ਸਾਬਕਾ ਵਿਧਾਇਕ, ਛੇੜਛਾੜ ਦੇ ਮਾਮਲੇ 'ਚ ਏਅਰਪੋਰਟ ਤੇ ਰੋਕਿਆ, ਸੱਤ ਘੰਟੇ ਹੋਈ ਪੁੱਛਗਿੱਛ। ਸਰਕਾਰ ਦਾ ਵੱਡਾ ਫੈਸਲਾ, ਸੋਲਾਂ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀ ਨਹੀਂ ਜਾ ਸਕਣਗੇ ਕੋਚਿੰਗ, ਨਹੀਂ ਤਾਂ ਇੱਕ ਲੱਖ ਰੁਪਏ ਦਾ ਜੁਰਮਾਨਾ ਤੇ ਕੋਚਿੰਗ ਸੈਂਟਰ ਦੀ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਜਾਵੇਗੀ। ਸੀਐਮ ਭਗਵੰਤ ਮਾਨ ਤੋਂ ਬਾਅਦ ਹੁਣ ਯੋਗੀ ਆਦਿੱਤਿਆਨਾਥ ਨੂੰ ਉਡਾਉਣ ਦੀ ਮਿਲੀ ਧਮਕੀ, ਪੰਨੂ ਨੇ ਆਡੀਓ ਰਾਹੀਂ ਭੇਜਿਆ ਮੈਸੇਜ। ਮਨੀਸ਼ ਸਿਸੋਦੀਆ ਦੀਆਂ ਉਮੀਦਾਂ ਤੇ ਫਿਰਿਆ ਪਾਣੀ, ਪੰਜ ਫਰਵਰੀ ਤੱਕ ਵਧੀ ਨਿਆਇਕ ਹਿਰਾਸਤ, ਅਦਾਲਤ ਨੇ ਸੀਬੀਆਈ ਤੋਂ ਮੰਗੀ ਤਾਜ਼ਾ ਜਾਂਚ ਰਿਪੋਰਟ। ਜੈ ਸ਼ੰਕਰ ਨੇ ਫੌਜਾਂ ਦੀ ਵਾਪਸੀ ਦੇ ਮੁੱਦੇ ਤੇ ਮਾਲਦੀਵ ਦੇ ਵਿਦੇਸ਼ ਮੰਤਰੀ ਨਾਲ ਕੀਤੀ ਚਰਚਾ, ਅੱਜ ਤੋਂ ਯੁਗਾਂਡਾ 'ਚ ਗੈਰ ਗਠਬੰਧਨ ਦੇਸ਼ਾਂ ਦੀ ਹੋਵੇਗੀ ਬੈਠਕ। ਫਾਰੂਕ ਅਬਦੁੱਲਾ ਦਾ ਵੱਡਾ ਬਿਆਨ, ਸੀਟਾਂ ਦੀ ਵੰਡ ਨਾ ਹੋਈ ਤਾਂ ਇੰਡੀਆ ਲਈ ਹੈ ਖਤਰਾ, ਕਈ ਪਾਰਟੀਆਂ ਬਣਾ ਸਕਦੀਆਂ ਹਨ ਵੱਖਰਾ ਗੱਠਜੋੜ। ਗੁਜਰਾਤ ਦੇ ਵਡੋਦਰਾ ਕਿਸ਼ਤੀ ਹਾਦਸੇ ਤੇ ਪੁਲਿਸ ਦੀ ਵੱਡੀ ਕਾਰਵਾਈ, ਅਠਾਰਾਂ ਲੋਕਾਂ ਖਿਲਾਫ ਮਾਮਲਾ ਕੀਤਾ ਦਰਜ। ਆਪ ਨੇ ਭਾਜਪਾ ਤੇ ਚੰਡੀਗੜ੍ਹ ਮੇਅਰ ਚੋਣਾਂ ਨੂੰ ਮੁਲਤਵੀ ਕਰਨ ਦੀ ਕੋਸ਼ਿਸ਼ ਕਰਨ ਦਾ ਲਾਇਆ ਦੋਸ਼, ਕਿਹਾ ਹਾਰ ਦਾ ਸਾਹਮਣਾ ਕਰਨ ਲਈ ਤਿਆਰ ਨਹੀਂ ਭਾਜਪਾ। ਬੰਗਲਾ ਟੀਐਮਸੀ ਨੇਤਾ ਮਹੁਆ ਮੋਇਤਰਾ ਤੋਂ ਸਰਕਾਰੀ ਬੰਗਲਾ ਖਾਲੀ ਕਰਨ ਪਹੁੰਚੇ ਅਧਿਕਾਰੀ, ਤਿੰਨ ਦਿਨ ਪਹਿਲਾਂ ਮਿਲਿਆ ਨੋਟਿਸ। ਪਾਕਿਸਤਾਨ ਨੇ ਕੀਤੀ ਈਰਾਨ ਤੋਂ ਏਅਰ ਸਟ੍ਰਾਈਕ, ਚਾਰ ਮਹਿਲਾਵਾਂ ਅਤੇ ਤਿੰਨ ਬੱਚਿਆਂ ਦੀ ਹੋਈ ਮੌਤ। ਹੜ੍ਹ ਪੀੜਤਾਂ ਲਈ ਬਣੇਗਾ ਗੁਰੂ ਨਾਨਕ ਨਗਰ, ਕਾਕੜ ਕਲਾ ਪਰਿਵਾਰ ਵੱਲੋਂ ਦਾਨ ਕੀਤੀ ਜ਼ਮੀਨ ਤੇ ਵਸਾਇਆ ਜਾਵੇਗਾ ਨਗਰ। ਕਿਰਾਏ ਦੇ ਸਮਾਨ ਤੇ ਅਮਰੀਕਾ ਕਰੇਗਾ ਟੀ ਟਵੰਟੀ ਵਰਲਡ ਕੱਪ ਦੀ ਮੇਜ਼ਬਾਨੀ, ਆਈਸੀਸੀ ਨੇ ਕੀਤਾ ਹੈਰਾਨ ਕਰਨ ਵਾਲਾ ਖੁਲਾਸਾ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਬਣੇ ਰਹੋ smz news ਦੇ ਨਾਲ।